ਪਦਮ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ ਸਰ, ਇੱਕ ਮਿੰਟ। ਹਾਂਜੀ ਹਾਂਜੀ ਸਰ, ਇਹਨੂੰ ਨੀਚੇ ਨਹੀਂ, ਨੀਚੇ ਕਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ, ਛੋਟੇ ਸੱਦੇ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਹਾਂ। ਅੱਜ ਅਸੀਂ ਕਾਫੀ ਦੇਰ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ, ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸੀਗੇ ਪਿਛਲੇ ਤਿੰਨ ਚਾਰ ਦਿਨਾਂ 'ਚ, ਜਦੋਂ ਤੇ ਅਸੀਂ ਆਫਿਸ ਸੰਭਾਲਿਆ ਹੈ। ਜਦੋਂ ਦੇ ਅਸੀਂ ਬੈਠੇ ਆ, ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ, ਜਿਨ੍ਹਾਂ ਚੋਂ ਇੱਕ ਹੈ ਗਾਰਬੇਜ ਕਲੈਕਸ਼ਨ, ਕੂੜੇ ਦੀ ਦਿੱਕਤ। ਇਸ ਦਾ ਅਸੀਂ ਪਰਮਨੈਂਟ ਹੱਲ ਲੈ ਕੇ ਆ ਚੁੱਕੇ ਹਾਂ। ਅਸੀਂ ਅੱਜ ਤੋਂ ਹੀ ਇੱਕ ਸਫਾਈ ਮੁਹਿੰਮ ਚਲਾਈ ਹੈ ਪੂਰੇ ਸ਼ਹਿਰ ਵਿੱਚ। ਸਵੇਰ ਸਾਢੇ ਛੇ ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ ਤੇ ਸੀ, ਥੋੜਾ ਟਾਈਮ ਅਸੀਂ ਆਫਿਸ ਵੀ ਸੀ, ਤੇ ਸਵੇਰ ਸਾਢੇ ਛੇ ਵਜੇ ਹੀ ਅਸੀਂ ਫੀਲਡ ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੁਹਿੰਮ, ਤੇ ਆਸ਼ਾ ਕਰਦਾ ਆਉਣ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ। ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ ਚੌਦਾਂ ਨਵੇਂ ਟਿੱਪਰ ਮੰਗਾ ਲਏ ਆ, ਜਿਨ੍ਹਾਂ ਚੋਂ ਚਾਰ ਸਾਡੇ ਕੋਲ ਹੁਣੇ ਪਹੁੰਚ ਗਿਆ ਤੇ ਇੱਕ ਅਸੀਂ ਹੁਣੇ ਡੀਸੀ ਸਾਹਿਬ ਨਾਲ ਨੀਚੇ ਫਲੈਗ ਆਫ ਵੀ ਕਰਾਂਗੇ। ਬਾਕੀ ਜਿਹੜੇ ਟਿੱਪਰ ਨੇ, ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ, ਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿੱਪਰਾਂ ਦਾ, ਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ। ਜੋ ਮੇਨ ਪ੍ਰੋਬਲਮ ਸੀਗੀ ਗਾਰਬੇਜ ਦੀ, ਉਹ ਹੌਲੀ ਹੌਲੀ ਕਰਕੇ ਇਹਨੂੰ ਸਮੂਥ ਰਨਿੰਗ ਕਰਕੇ ਇਹਨੂੰ ਸੋਲਵ ਕਰਾਂਗੇ। ਸੈਕੰਡਲੀ, ਸੈਕੰਡ ਦਿੱਕਤ ਜਿਹੜੀ ਸਾਡੇ ਨਿਗਾਹ 'ਚ ਆ ਰਹੀ ਸੀਗੀ, ਉਹ ਸੀਗੀ ਸੀਵਰੇਜ ਦੀ ਦਿੱਕਤ। ਸਾਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਪਰੂਵਮੈਂਟ ਟਰਸਟ ਤੋਂ ਅ, ਅ, ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਭੱਲਾ ਜੀ, ਉਹਨਾਂ ਤੋਂ ਅਸੀਂ ਇੱਕ ਮਹੀਨੇ ਵਾਸਤੇ ਹਜੇ ਫਿਲਹਾਲ ਅ, ਉਹਨਾਂ ਦੀ ਮਸ਼ੀਨ ਲਿੱਤੀ ਹੈ, ਜੋ ਕਿ ਹਾਈ ਟੈਕ ਸੀ ਤੇ ਬੈਟਰ ਵਰਕਿੰਗ ਮਸ਼ੀਨ ਸੀ। ਉਸ ਮਸ਼ੀਨ ਨਾਲ ਅਸੀਂ ਪੂਰੇ ਸ਼ਹਿਰ ਦੀ ਇੱਕ ਵਾਰੀ ਸੀਵਰੇਜ ਸਿਸਟਮ ਨੂੰ ਕੰਪਲੀਟਲੀ ਸਕ ਆਊਟ ਕਰਕੇ ਕੰਪਲੀਟਲੀ ਸਾਫ਼ ਕਰਵਾ ਰਹੇ ਹਾਂ, ਜਿਹਦੇ ਨਾਲ ਸੀਵਰੇਜ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ। ਅ, ਤੇ ਇਸ ਤੋਂ ਇਲਾਵਾ ਦੋ ਹੋਰ ਨਵੀਂ ਮਸ਼ੀਨਾਂ ਦੀ ਅਸੀਂ ਪ੍ਰਪੋਜ਼ਲ ਪਾ ਰਹੇ ਹਾਂ। ਇਸ ਤੋਂ ਇਲਾਵਾ ਸਾਡਾ ਅ, ਤੀਸਰਾ ਮੋਟਿਵ ਜੋ ਸਾਹਮਣੇ ਨਿਕਲ ਕੇ ਆਇਆ ਸੀਗਾ, ਸਿਕਿਉਰਿਟੀ ਦਾ ਤੇ ਕ੍ਰਾਈਮ ਫ੍ਰੀ ਬਠਿੰਡਾ ਬਣਾਉਣ ਦਾ। ਇਸ ਦੇ ਰਿਗਾਰਡਿੰਗ ਅਸੀਂ ਸਾਰੇ ਕਾਉਂਸਲਰਸ ਨਾਲ ਬੈਠ ਕੇ ਮੀਟਿੰਗ ਵੀ ਕਰ ਰਹੇ ਹਾਂ, ਮਗਰ ਸਾਡਾ ਏਜੰਡਾ ਜਿਹੜਾ ਨਿਕਲ ਰਿਹਾ, ਉਹ ਅਸੀਂ ਸ਼ਹਿਰ ਨੂੰ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਲੈ ਕੇ ਆ ਰਹੇ ਹਾਂ, ਤੇ ਇਨੀਸ਼ੀਅਲ ਕੋਟੇਸ਼ਨਸ ਵੀ ਮੰਗਾ ਲਿੱਤੀਆਂ ਗਈਆਂ। ਅਰਾਊਂਡ ਇੱਕ ਕਰੋੜ ਰੁਪਏ ਦੇ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ ਇੰਸਟਾਲ ਕੀਤੇ ਜਾਣਗੇ, ਜਿਹਦੇ ਨਾਲ ਛੋਟੀ ਛੋਟੀ ਥੈਫਟ ਦੀ ਦਿੱਕਤਾਂ ਜਾਂ ਸਨੈਚਿੰਗ ਦੀ, ਗ੍ਰੈਬਿੰਗ ਦੀ ਜਿਹੜੀ ਦਿੱਕਤ ਆ ਰਹੀ ਸੀਗੀ, ਉਹ ਕੰਪਲੀਟਲੀ ਖਤਮ ਹੋ ਜੂਗੀ ਤੇ ਨਾਲੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੇਫਟੀ ਮੇਨਟੇਨ ਕਰਨ 'ਚ ਹੈਲਪ ਮਿਲੂਗੀ। ਇਹ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਹੋਊਗਾ ਕਾਰਪੋਰੇਸ਼ਨ ਵੱਲੋਂ, ਕਿਉਂਕਿ ਸਾਡਾ ਮੇਨ ਮੋਟਿਵ ਹੈ ਸ਼ਹਿਰ ਨੂੰ ਸਾਫ਼ ਕਰਨਾ, ਸੀਵਰੇਜ ਸਿਸਟਮ ਨੂੰ ਠੀਕ ਕਰਨਾ ਤੇ ਸੇਫ ਬਣਾਉਣਾ, ਆਪਣੇ ਬਠਿੰਡਾ ਨੂੰ ਕ੍ਰਾਈਮ ਫ੍ਰੀ ਬਣਾਉਣਾ ਸਾਡਾ ਮੋਟਿਵ ਹੈ। ਇਸ ਦੇ ਨਾਲ ਹੀ ਇੱਕ ਬਠਿੰਡੇ ਸ਼ਹਿਰ ਦੀ ਆਪਣਾ ਕੀ ਕਹਿੰਦੇ ਸਟੈਂਡਰਡ ਆਫ ਲਿਵਿੰਗ ਵਧੇਗਾ ਤੇ ਆਪਣੀ ਬੈਟਰ ਲਾਈਫਸ ਵੱਲ ਜਾਵਾਂਗੇ ਆਪਣਾ ਸ਼ਹਿ- ਸਾਰੇ ਸ਼ਹਿਰ ਵਾਸੀ। ਇਹ ਸਾਡਾ ਬੇਸਿਕ ਉਪਰਾਲਾ ਹੈ। ਅ, ਬਾਕੀ ਜੇ ਤੁਹਾਡੇ ਕੋਈ ਕੁਐਸਚਨਸ ਹੈ ਤਾਂ ਪਲੀਜ਼।
ਮਹਿਤਾ ਸਾਹਿਬ, ਅ, ਤਿੰਨ ਸਵਾਲ ਨੇ ਮੇਰੇ। ਤੁਸੀਂ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰ ਰਹੇ ਹੋ, ਕੂੜਾ ਡੈਂਪ ਸ਼ਹਿਰ ਦੇ ਅੰਦਰ ਲੱਗਿਆ ਹੈ, ਦੋ ਦਰਜਨ ਤੋਂ ਉੱਪਰ ਜਿਹੜੀਆਂ ਕਲੋਨੀਆਂ ਪ੍ਰਭਾਵਿਤ ਨੇ। ਭਾਵੇਂ ਉਹ ਤੇ ਰਾਜਨੀਤੀ ਬਹੁਤ ਹੁੰਦੀ ਰਹੀ ਹੈ, ਖਾਸ ਕਰ ਵੋਟਾਂ ਸਮੇਂ, ਪਰ ਉਹ ਇਸ ਟਾਈਮ ਇੱਕ ਜਿਹੜਾ ਹੈਗਾ ਉਹਨਾਂ ਕਲੋਨੀਜ਼ ਦੇ ਨਾਲ ਨਾਲ ਹੁਣ ਸ਼ਹਿਰ ਵੀ ਉਸ ਤੋਂ ਪ੍ਰਭਾਵਿਤ ਹੋ ਰਿਹਾ। ਉਸ ਨੂੰ ਲੈ ਕੇ ਤੁਹਾਡੇ ਕੀ ਕਦਮ ਨੇ?
ਸਰ, ਹਜੇ ਜਿੱਦਾਂ ਕਿ ਮੈਂ ਤੁਹਾਨੂੰ ਕਿਹਾ, ਸਾਡੇ ਬੇਸਿਕ ਇਸ਼ੂਜ਼ ਨੇ ਜੋ ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ। ਸਾਡੇ ਕੋਲੇ ਬਹੁਤ ਲੋਕ ਇਹ ਤਕਲੀਫ ਲੈ ਕੇ ਆਏ ਨੇ ਆਪਣੀ, ਜੋ ਕਿ ਡੰਪ ਦੇ ਰਿਲੇਟਡ ਹੈ। ਅਸੀਂ ਉਸ ਟੀਮ ਨਾਲ ਬੈਠਾਂਗੇ, ਸਰ ਨਾਲ ਵੀ ਬੈਠਾਂਗੇ, ਡੀਸੀ ਸਾਹਿਬ ਨਾਲ ਵੀ।
ਸਾਡੇ ਕੋਲ ਕਿਉਂਕਿ ਯੂਨਿਟ ਲੱਗਿਆ ਹੋਇਆ ਹੈ, ਉਹਨੂੰ ਸ਼੍ਰੈਡਿੰਗ ਕਰਨ ਤੋਂ ਬਾਅਦ ਉਸੇ ਦਿਨ ਹੀ ਆਪਾਂ ਵੇਚ ਦਈਏ। ਸਾਡਾ ਮਕਸਦ ਇਹ ਹੈ ਕਿ ਅੱਗੇ ਤੋਂ ਬਠਿੰਡਾ ਵਿੱਚ ਜਿੰਨਾ ਵੀ ਕੂੜਾ ਹੈ, ਉਹਦਾ ਨਾਲ ਹੀ ਮੈਨੇਜ ਹੋ ਜਾਣਾ ਚਾਹੀਦਾ, ਤਾਂ ਜੋ ਉਹ ਢੇਰ ਨਾ ਲੱਗਣ। ਤੇ ਜਿਹੜਾ ਪੁਰਾਣਾ ਵਾਲਾ ਹੈ, ਉਹਦੇ ਵਿੱਚੋਂ ਇੱਕ ਥਾਂ ਤੇ ਤਾਂ ਆਪਣਾ ਸਾਰਾ ਜਿਹੜਾ ਪੁਰਾਣਾ ਕਾਰਪੋਰੇਸ਼ਨ ਦਾ ਸੀਗਾ, ਉਹ ਆਲਮੋਸਟ ਆਪਾਂ ਮਾਰਚ ਤੱਕ ਕੰਪਲੀਟ ਕਰ ਲਾਂਗੇ। ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ, ਉਹ ਬਚਿਆ ਹੋਇਆ, ਜਿਹੜਾ ਜੇਆਈਟੀਐਫ ਦੀ ਜ਼ਿੰਮੇਵਾਰੀ ਸੀਗੀ ਉਹ ਚੁੱਕਣ ਦੀ। ਉਹਨਾਂ ਨੇ ਉਹਦਾ ਆਰਡੀਐਫ ਬਣਾਇਆ ਹੋਇਆ, ਪਰ ਹਾਲੇ ਤੱਕ ਉਹਦੀ ਸੇਲ ਨਹੀਂ ਹੋਈ ਹੈ। ਉਹ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ, ਉਹ ਆਪਾਂ ਉਹਨਾਂ ਤੋਂ ਕਰਾਵਾਂਗੇ। ਉਹਦੇ ਵਿੱਚ ਅਲਟੀਮੇਟਲੀ ਕੋਈ ਕੂੜਾ ਨਹੀਂ ਬਚਣਾ। ਜਿਹੜਾ ਫਿਰ ਡੇਲੀ ਬੇਸਿਸ ਤੇ ਆਏਗਾ, ਉਹ ਡੇਲੀ ਪ੍ਰੋਸੈਸ ਹੋਇਆ ਕਰੇਗਾ।
ਸਰ, ਹੁਣ ਤੱਕ ਤਾਂ ਇਸ ਨੂੰ ਸ਼ਿਫਟ ਕਰਨ ਦੀ ਗੱਲ ਚੱਲਦੀ ਰਹੀ ਹੈ ਵੀ ਸ਼ਹਿਰ ਤੋਂ ਦੂਰ ਲੈ ਕੇ ਜਾਇਆ ਜਾਏਗਾ, ਨਗਰ ਨਿਗਮ ਨੇ ਜ਼ਮੀਨ ਵੀ ਆਇਡੈਂਟੀਫਾਈ ਕਰ ਲਈ ਸੀ।
ਦੇਖੋ, ਪਹਿਲਾ ਪਹਿਲਾ ਕਨਸੈਪਟ ਜਿਹੜਾ ਸੀਗਾ, ਪਹਿਲਾਂ ਆਪਾਂ ਇਹ ਸਮਝੀਏ, ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਪਹਿਲਾ ਕਨਸੈਪਟ ਇਹ ਹੁੰਦਾ ਸੀ ਕਿ ਜੇ ਆਪਾਂ ਕੂੜੇ ਦਾ ਅੰਬਾਰ ਲਾਉਣਾ ਹੈ ਤੇ ਇਸ ਦੇ ਵਾਸਤੇ ਜ਼ਮੀਨ ਚਾਹੀਦੀ ਹੈ। ਹੁਣ ਕਨਸੈਪਟ ਇਹ ਹੈ ਕਿ ਤੁਸੀਂ ਜ਼ੀਰੋ ਵੇਸਟ ਤੇ ਜਾਣਾ ਹੈ, ਕਿ ਕੂੜਾ ਰੱਖਣਾ ਨਹੀਂ ਹੈ। ਜੇ ਕੂੜਾ ਰੱਖਣਾ ਨਹੀਂ ਹੈ ਤਾਂ ਫਿਰ ਕਿਤੇ ਵੀ ਲੈ ਜਾਓ, ਉਹਦਾ ਫਿਰ ਕੋਈ ਫਾਇਦਾ ਤਾਂ ਹੈ ਨਹੀਂ ਨਾ। Ultimately our aim should be ਕਿ ਜੇ ਆਪਾਂ ਕਿਵੇਂ ਸ਼ਹਿਰ ਨੂੰ ਕੂੜਾ ਫ੍ਰੀ ਬਣਾ ਸਕਦੇ ਹਾਂ, ਕੂੜੇ ਨੂੰ ਡੇਲੀ ਬੇਸਿਸ ਤੇ ਉਹਨੂੰ ਪ੍ਰੋਸੈਸ ਕਰਕੇ ਕਿਵੇਂ ਸ਼ਹਿਰ ਵੀ ਸਾਫ਼ ਸੁਥਰਾ ਹੋਏਗਾ ਤੇ ਕਿਸੇ ਹੋਰ ਨੂੰ ਵੀ ਹਰਾਸ ਨਹੀਂ ਕਰਾਂਗੇ। ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਇਹ ਕਹਾਂ ਕਿ ਬਠਿੰਡਾ ਦਾ ਕੂੜਾ ਜੇ ਮੈਂ ਕਿਸੇ ਪਿੰਡ ਵਿੱਚ ਲੈ ਜਾਵਾਂ। ਅਕਲਮੰਦੀ ਤਾਂ ਹੈ ਨਹੀਂ ਨਾ, ਕੋਈ ਵੀ ਨਹੀਂ ਆਉਣ ਦੇਵਾਗਾ। ਜੇ ਤੁਸੀਂ ਸ਼ਹਿਰ ਵਿੱਚ ਰਹਿ ਕੇ ਪਸੰਦ ਨਹੀਂ ਕਰਦੇ ਕਿ ਸਾਡੇ ਇੱਥੇ ਕੂੜਾ ਰਹੇ, ਤੇ ਇੱਕ ਪਿੰਡ ਵਾਲਾ ਕਿਵੇਂ ਮੰਨ ਜਾਊਗਾ ਕਿ ਤੁਸੀਂ ਸ਼ਹਿਰ ਦਾ ਕੂੜਾ ਮੇਰੇ ਪਿੰਡ ਵਿੱਚ ਲੈ ਕੇ ਆ ਜਾਓ?
ਮੇਅਰ ਸਾਹਿਬ, ਗਾਰਬੇਜ ਦੀ ਗੱਲ ਕੀਤੀ ਹੈ ਤੁਸੀਂ, ਪੇਮੈਂਟ ਲੋਕ ਦੇ ਰਹੇ ਹੈਗੇ ਗਾਰਬੇਜ ਦੀ, ਪਰ ਉੱਥੇ ਪ੍ਰੋਪਰ ਤਰੀਕੇ ਨਾਲ ਰੇਹੜੀਆਂ ਨਹੀਂ ਆ ਰਹੀਆਂ ਹੈਗੀਆਂ। ਇਹ ਕਾਫੀ ਪ੍ਰੋਬਲਮ ਆ ਰਹੀ ਹੈ। ਕਾਫੀ ਨਗਰ ਨਿਗਮ ਬਠਿੰਡਾ ਵੱਲੋਂ ਪੈਸਾ ਵੀ ਗਾਰਬੇਜ ਦਾ ਵਸੂਲਿਆ ਜਾ ਰਿਹਾ ਲੋਕਾਂ ਕੋਲੋਂ, ਪਰ ਰੇਹੜੀਆਂ ਜਿਹੜੇ ਟਿੱਪਰ ਆ, ਉਹ ਪ੍ਰੋਪਰ ਗਲੀਆਂ 'ਚ ਨਹੀਂ ਆ ਰਹੇ।
ਸਰ, ਇਸੇ ਲਈ ਮੈਂ ਤੁਹਾਨੂੰ ਕਿਹਾ ਕਿ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕੀਤਾ ਕਿ ਪੰਦਰਾਂ ਨਵੇਂ ਟਿੱਪਰ ਅਸੀਂ ਮੰਗਾ ਲਏ ਆ। ਇਸ ਪ੍ਰੋਸੈਸ ਨੂੰ ਹੋਰ ਸਮੂਥ ਕਰਨ ਵਾਸਤੇ ਅਸੀਂ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਏ ਹਾਂ।
ਤੇ ਤੁਸੀਂ ਦੇਖੋਗੇ ਆਉਣ ਵਾਲੇ ਹਫਤੇ 'ਚ, ਦੋ ਹਫ਼ਤਿਆਂ 'ਚ ਇਹ ਬਹੁਤ ਸਮੂਥ ਹੋ ਜਾਏਗਾ ਤੇ ਜਿਹੜੇ ਵੀ ਲੋਕ ਫੀਸ ਭਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਸਹੂਲਤ ਮਿਲੂਗੀ।
ਨਵੇਂ ਟਿੱਪਰਾਂ ਦੀ ਗੱਲ ਕੀਤੀ ਤੁਸੀਂ, ਬਹੁਤ ਸਾਰੇ ਪੁਰਾਣੇ ਖੜੇ ਆ ਜੀ, ਉਹ ਠੀਕ ਨਹੀਂ ਕਰਵਾਏ ਜਾਂਦੇ। ਔਰ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਡਰਾਈਵਰ ਆ ਉਹ ਅਣਜਾਣ ਬੰਦੇ ਰੱਖ ਲਏ ਜਾਂਦੇ, ਉਹਦੇ ਕਾਰਨ ਬੜੀ ਵੱਡੀ ਸਮੱਸਿਆ ਹੁੰਦੀ।
ਨਹੀਂ ਸਰ, ਇਹ ਜੋ ਜਿਹੜੇ ਖਰਾਬ ਹੋ ਗਏ ਸੀਗੇ ਉਹ ਵੀ ਅਸੀਂ ਰਿਪੇਅਰ ਕਰਵਾ ਰਹੇ ਹਾਂ। ਇਹ ਐਕਸਟਰਾ ਅਸੀਂ ਪੰਦਰਾਂ ਮੰਗਵਾਏ।
ਅੱਛਾ,
ਨਵੇਂ ਨਵੇਂ ਟਿੱਪਰ ਤੁਹਾਡੇ ਸਾਰੇ ਹੀ ਇਹ ਨਵੇਂ ਸੀਗੇ, ਲੇਕਿਨ ਇਹਨਾਂ ਦੀ ਰਿਪੇਅਰ ਹੀ ਮੈਨੂੰ ਲੱਗਦਾ ਵੀ ਇਹਨਾਂ ਨਾਲੋਂ ਵੱਧ ਹੋ ਗਈ ਹੈ ਜਿੰਨੇ ਦਾ ਇਹ ਮੁੱਲ ਲੈ ਕੇ।
ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਦੇਖੋ ਪਹਿਲਾਂ ਜਿਹੜਾ ਤੁਸੀਂ ਇਹਦੇ ਬਾਰੇ ਗੱਲ ਕਰ ਰਹੇ ਹੋ, ਬਿਲਕੁਲ ਇਹ ਗੱਲ ਸਹੀ ਹੈਗੀ ਹੈ ਕਿ ਇਹਦੇ ਵਿੱਚ ਰਿਪੇਅਰ ਤੇ ਕਾਫੀ ਸਾਰੇ ਖਰਚਾ ਜਿਹੜਾ ਹੈ ਹੋਇਆ, ਇਸ ਕਰਕੇ ਹੀ ਕਿਉਂਕਿ ਬਾਰ-ਬਾਰ ਰਿਪੇਅਰ ਹੋਇਆ। ਤੇ ਫਿਰ ਉਸ ਤੋਂ ਬਾਅਦ ਮੇਰ ਮੈਂ ਮੈਂ ਜਦੋਂ ਕਮਿਸ਼ਨਰ ਸੀਗਾ ਲਾਸਟ ਟਾਈਮ ਤੇ, ਤੇ ਮੈਂ ਸਾਰਿਆਂ ਨੂੰ ਰਿਪੇਅਰ ਕਰਤੇ ਇੱਕ ਵਾਰ ਚਲਤਾ ਕਰਦਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਕੁਝ ਕੁਝ ਮਹੀਨੇ ਬਾਅਦ ਹੀ ਵਾਪਸ ਆਇਆ ਤਾਂ ਉੱਥੇ ਮੈਂ ਦੇਖਿਆ ਅੱਧੇ ਤੋਂ ਵੱਧ ਜਿਹੜੇ ਹੈਗੇ ਉਹ ਬੈਠੇ ਹੋਏ ਨੇ। ਉਹਦੇ ਵਿੱਚੋਂ ਵੱਖ-ਵੱਖ ਇਸ਼ੂਜ਼ ਨੇ। ਉਹਦੇ ਮੈਨ ਪਾਵਰ ਦਾ ਜਿਹੜਾ ਤੁਸੀਂ ਗੱਲ ਕਰ ਰਹੇ, ਕਈ ਸਾਰੇ ਇਹ ਨਹੀਂ ਹੈ ਕਿ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ, ਜਿਹੜਾ ਪੂਰਾ ਪਿਛਲੇ ਚਾਰ ਸਾਲਾਂ ਤੋਂ ਚਲਾ ਹੀ ਰਿਹਾ ਹੈ। ਹੁਣ ਆਪਾਂ ਉਹ ਵੀ ਕਹੀ ਕਿ ਚਾਰ ਸਾਲ ਵਿੱਚ ਵੀ ਜੇ ਉੱਥੇ ਪਹਿਲਾ ਦਿਨ ਨਹੀਂ ਆਉਂਦਾ ਸੀ ਸਮਝ ਸਕਦਾ ਮੈਂ, ਹੁਣ ਚਾਰ ਸਾਲ ਬਾਅਦ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ, ਸਮਝ ਮਤਲਬ ਗੱਲ ਤਾਂ ਬਣਦੀ ਨਹੀਂ ਹੈ ਨਾ। ਆਪਾਂ ਸਿੱਖ ਲੈਂਦੇ। ਪ੍ਰੋਬਲਮ ਇਹ ਹੈ ਕਿ EMPLOYEES ਵੀ ਥੋੜੀ ਜਿਹੀ ਸ਼ਰਾਰਤਾਂ ਜਾਣਬੁੱਝ ਕਰਕੇ ਕਰਦੇ ਨੇ, ਉਹਨਾਂ ਦੇ ਵੀ ਆਪਣੇ ਮਕਸਦ ਹੁੰਦੇ ਨੇ। ਪਰ ਹੁਣ ਜਿਹੜਾ ਆਪਾਂ ਸਿਸਟਮ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਚਾਲੂ ਕਰਨ ਦੀ, we are trying to localize it, decentralize, ਕਿ ਜਿਹੜਾ ਜਿਹੜਾ ਇੱਕ ਏਰੀਆ ਹੈ ਉੱਥੇ ਦਾ ਬੰਦਾ ਉੱਥੇ ਦਾ ਜ਼ਿੰਮੇਵਾਰ ਹੋਏ, ਉੱਥੇ ਡੇਲੀ ਕਲੈਕਸ਼ਨ ਹੋਏ। ਇਹ ਨਹੀਂ ਕਿ ਜੀ ਮੈਂ ਅੱਜ ਆਇਆ ਉਸ ਤੋਂ ਬਾਅਦ ਮੈਨੂੰ ਵੀ ਮੇਲ ਆਉਂਦੀ ਹੈ ਕਿ ਕਿ ਪੰਦਰਾਂ ਦਿਨ ਤੋਂ ਸਾਡੇ ਕੋਲ ਕੋਈ ਬੰਦਾ ਆਇਆ ਨਹੀਂ ਪਿਕ ਕਰਨ ਦੇ ਵਾਸਤੇ। ਇਸ਼ੂ ਡੈਫੀਨਿਟਲੀ ਹੈਗਾ, ਪਰ ਹੁਣ ਤੁਹਾਨੂੰ ਲੱਗੇਗਾ ਕਿ ਦਸ ਪੰਦਰਾਂ ਦਿਨਾਂ ਵਿੱਚ ਇਹ ਪ੍ਰੋਸੈਸ ਜ਼ਰੂਰ ਸਮੂਥ।
ਮੇਰੇ ਸਾਹਿਬ, ਜੇ ਗੱਲ ਕਰੀਏ ਖਾਲੀ ਪਲਾਟਾਂ ਦੇ ਵੀ ਗਾਰਬੇਜ ਦੇ ਪੈਸੇ ਭਰਵਾਏ ਜਾ ਰਹੇ ਆ, ਇਸ 'ਚ ਨਗਰ ਨਿਗਮ ਬਠਿੰਡਾ ਇਹ ਗੱਲ ਕਹਿ ਰਹੇ ਸੀ ਐਮਸੀ ਵੀ ਇਹ ਮਤਾ ਲੈ ਕੇ ਆਵਾਂਗੇ ਵੀ ਖਾਲੀ ਪਲਾਟਾਂ ਦੇ ਪੈਸੇ ਜਿਹੜੇ ਗਾਰਬੇਜ ਦੇ ਨਾਂ ਲਿੱਤੇ ਜਾਣ।
ਸਰ, ਇਹਦਾ ਜੋ ਜੋ ਮੈਨੂੰ ਪਤਾ ਲੱਗਿਆ ਕਿ ਮਤਾ ਪਿਆ ਹੋਇਆ ਹੈ ਹਾਊਸ ਵਿੱਚ, ਤੇ ਹੁਣ ਜਦੋਂ ਨੈਕਸਟ ਮੀਟਿੰਗ ਹੋਊਗੀ ਹਾਊਸ ਦੀ ਤੇ ਮੈਂ ਉਸ ਤੋਂ ਬਾਅਦ ਹੀ ਦੱਸ ਪਾਵਾਂਗਾ।
ਇਹਦੇ ਵਿੱਚ ਇੱਕ ਹੋਰ ਮੈਂ ਇਸ਼ੂ ਦੱਸਦਾ ਕਿ ਬੇਸਿਕਲੀ ਖਾਲੀ ਪਲਾਟਾਂ ਦੀ ਆਪਾਂ ਇਸ ਕਰਕੇ ਤਾਂ ਲਾਇਆ ਸੀ ਕਿ ਸਾਡਾ ਕੂੜਾ ਜਿਹੜਾ ਹੈਗਾ ਖਾਲੀ ਪਲਾਟ ਤੇ ਜਮਾ, ਅਲਟੀਮੇਟਲੀ ਸ਼ਹਿਰ ਦੀ ਦਿੱਖ ਖਰਾਬ ਹੁੰਦੀ ਹੈ। ਹੁਣ ਜੇ ਆਪਾਂ ਉਹਨੂੰ ਰਿਲੈਕਸ ਕਰ ਹੀ ਰਹੇ ਹਾਂ, ਕੋਈ ਗੱਲ ਨਹੀਂ, ਮਤਲਬ ਡਿਸਾਈਡ ਵੀ ਹੋ ਗਿਆ ਹੈ ਕਿ ਰਿਲੈਕਸ ਕਰ ਦਈਏ, ਪਰ ਨਾਲ ਹੀ ਜਿਹੜੇ ਖਾਲੀ ਪਲਾਟ ਦੇ ਓਨਰਸ ਹੈ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਉਹਨੂੰ ਐਟਲੀਸਟ ਬਾਉਂਡਰੀ ਵਾਲ ਕਰ ਲਈਏ। ਤੇ ਉਹਦੇ ਵਾਸਤੇ ਜੇ ਉਹ ਕੋਈ ਨਹੀਂ ਕਰਦਾ, ਉਹ ਸੈਪਰੇਟਲੀ ਉਹਨਾਂ ਨੂੰ ਨੋਟਿਸ ਜਾਏਗਾ, ਐਟਲੀਸਟ ਆਪਣੇ ਪਲਾਟ ਨੂੰ ਸਾਂਭ ਕੇ ਰੱਖੋ। ਫਿਰ ਬਾਅਦ ਵਿੱਚ ਕਹਿੰਦੇ ਹੋ ਕਿ ਜੇ ਸਾਡਾ ਇਲੀਗਲ ਇਨਕਰੋਚਮੈਂਟ ਵੀ ਹੋ ਗਿਆ ਤੇ ਤੁਸੀਂ ਸ਼ਹਿਰ ਦੀ ਦਿੱਖ ਵੀ ਖਰਾਬ ਕਰ ਰਹੇ ਹੋ। ਦੋਨਾਂ ਵਿੱਚੋਂ ਇੱਕ ਗੱਲ ਤਾਂ ਕਰੀਏ, ਜਾਂ ਤਾਂ ਫਿਰ ਤੁਸੀਂ ਇਹਦੀ ਸਫਾਈ ਦਾ ਸਾਧਨ ਕਰੋ ਜਾਂ ਫਿਰ ਇਹਦਾ ਬਾਉਂਡਰੀ। ਜਿਹੜਾ ਵੀ ਫੈਸਲਾ ਹਾਊਸ ਕਰੇਗਾ ਉਹਦੇ ਬੇਸਿਸ ਤੇ ਆਪਾਂ ਅੱਗੇ ਵੱਧ ਜਾਵਾਂਗੇ। ਪਰ ਮੈਨੂੰ ਨਹੀਂ ਲੱਗਦਾ ਅਲਟੀਮੇਟਲੀ ਮਸਲਾ ਇਹ ਨਹੀਂ ਹੈ ਸਾਡੇ ਕੋਲ ਸਾਧਨ ਨਹੀਂ ਹੈ, ਸਾਡੇ ਕੋਲ ਮੈਨ ਪਾਵਰ ਵੀ ਹੈ, ਮਸ਼ੀਨਰੀ ਵੀ ਹੈ, ਗੱਡੀਆਂ ਵੀ ਪੜੀਆਂ ਨੇ। ਇਹ ਸਿਰਫ ਇਹ ਹੈ ਕਿ ਜਦੋਂ ਬੰਦੇ ਨੂੰ ਲੱਗ ਜਾਂਦਾ ਕਿ ਜੀ ਠੀਕ ਹੈ ਜੀ, ਇੱਕ ਦਿਨ ਟਿੱਪਰ ਖਾਲੀ ਹੋ ਜਾਏਗਾ, ਚਾਰ ਦਿਨ ਮੈਂ ਘਰ ਬੈਠ ਜਾਵਾਂਗਾ, ਚਾਰ ਦਿਨ ਬਾਅਦ ਰਿਪੇਅਰ ਹੋ ਕੇ ਆਏਗਾ। ਇਹ ਉਹੀ ਹੈ ਕਿ ਚਾਹ ਨਹੀਂ ਹੈ ਕਿ ਜੀ ਕੰਮ ਨਹੀਂ ਕਰਨਾ।
ਤੇਲ ਦਾ ਮਸਲਾ ਵੀ ਉੱਠਿਆ ਸੀ ਪਿਛਲੇ, ਤੇਲ ਵੀ ਮੁਲਾਜ਼ਮ ਕੱਢਦੇ
ਜਿਹੜਾ ਵੀ ਤੇਲ ਵਾਲਾ, ਹੁਣ ਤਾਂ ਉਹ ਰਿਜ਼ੋਲਵ ਹੋ ਗਿਆ ਨਾ, ਹੁਣ ਆਪਾਂ
ਸਰ ਇੱਕ ਸਰ ਇੱਕ ਲਾਸਟ ਸਵਾਲ।